ਮਨ ਤਾਂ ਅੱਜ ਖਰਾਬ ਹੈ। ਖਰਾਬ ਹੈ ਇਸਤੇ ਕਿ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਇੱਥੇ ਮੈਂ ਵੀ ਦਿਵਾਲੀ ਤੇ ਅਸੀਂ ਪ੍ਰੋਗਰਾਮ ਕਈ ਲਿਖੇ ਸੀ ਉਹਨਾਂ ਨੂੰ ਥੋੜੇ ਜਿਹਾ ਬੰਦ ਵੀ ਕਰਨਾ ਪਿਆ। ਦੇਖੋ ਆਪਣੇ ਸ਼ਹਿਰ ਵੀ ਕੀ ਰਹਿਣਾ ਔਖਾ ਹੋ ਗਿਆ ਹੈ। ਕਰਦੀਆਂ ਤੇ ਬਟੰਡੇ ਸ਼ਹਿਰ ਦਾ ਹੀ ਬੁਰਾ ਹਾਲ ਹੈ। ਕਿਉਂਕਿ ਦੇਖੋ ਪੁਰਾਣੀ ਤਸਵੀਰ ਹੈ ਇੱਥੇ ਲੋਕ ਲੱਖ ਰੁਪਏ ਕਰੋੜਾ ਰੁਪਏ ਲੈ ਕੇ ਆਉਂਦੇ ਨੇ ਰਿਸ਼ਤੇ ਹੁੰਦੀਆਂ ਨੇ ਦਿਖਾ ਪੜੀ ਹੁੰਦੀ ਹੈ ਇੱਥੇ ਇੱਥੇ ਨਾਲ ਹੀ ਇੱਥੇ ਐਸਐਸਪੀ ਦਫਤਰ ਹੈ ਨਿਲਾ ਪ੍ਰਸ਼ਾਸਨ ਸਾਰੇ ਅਫਸਰ ਹੈ ਜੱਜ ਬੈਠਦੇ ਹੈ ਵਕੀਲ ਬੈਠਦੇ ਹੈ ਤਾਂ ਅੱਛਾ ਵੱਡੇ ਵੱਡੇ ਉਹ ਫਲੈਂਗ ਮਾਰਚ ਵੀ ਕਰਦੀ ਐ ਬਿਲਕੁਲ ਇਹ ਵਿਕਾਰ ਦੀ ਗੱਲਾਂ ਲੱਗਦੀਆਂ ਮੈਨੂੰ ਤਾਂ ਕਿਉਂਕਿ ਜਦੋਂ ਬੰਦੇ ਤੇ ਆਦੇ ਬੀਤੀਏ ਤਾਂ ਉਹਦੀ ਪਤਾ ਲੱਗਦਾ ਹੈ ਮੈਂ ਕਹਿੰਨਾ ਹਜ਼ਾਰ ਪੁਲਿਸ ਵਾਲਾ ਦੇਖੋ ਬਜਾਰਾ ਤੇ ਸਰੀ ਆਮ ਉਹ ਫਲੈਂਗ ਮਾਰਚ ਕਰਦਾ ਕਿ ਸ਼ਹਿਰ ਦੀ ਸੁਰੱਖਿਆ ਤੇ ਸੁਰੱਖਿਆ ਕਿਸ ਤਰ੍ਹਾਂ ਦੀ ਹੈ ਇਹ ਦੇਖ ਲਓ 25 30 ਸਾਲਾਂ ਤੋਂ ਬਠਿੰਡਾ ਦੀ ਪੁਰਾਣੀ ਤਸਵੀਰ ਵਿੱਚ ਆਪਣਾ ਟਾਈਪ ਦਾ ਕੰਮ ਕਰਕੇ ਆਪਣਾ ਰੋਜ਼ਗਾਰ ਕਰਦਾ ਹਾਂ ਬੱਚੇ ਪਾਲਦਾ ਹਾਂ ਤੇ ਬੀਤੀ ਰਾਤ ਜਿੱਥੇ ਮੈਂ ਕੰਮ ਕਰਦਾ ਉੱਥੇ ਕਿਸੇ ਗੁੰਡਾ ਅਸਰਾਂ ਨੇ ਦੂਜੀ ਵਾਰ ਪਹਿਲਾਂ ਵੀ ਉਹਨਾਂ ਨੇ ਤੋੜਫੋੜ ਕੀਤੀ ਦੂਜੀ ਵਾਰ ਉਹਨਾਂ ਨੇ ਤੋੜਫੋੜ ਕੀਤੀ ਤਾਂ ਮੇਰਾ ਇੱਥੇ ਜਿਹੜਾ ਦਫ਼ਤਰੀ ਮੇਜ਼ ਹੈ ਉਹ ਤੋੜਫੋੜ ਕਰਕੇ ਸਾਡੀ ਸ਼ਾਪ ਹੈ ਇੱਥੇ بیٹے ਕੰਮ ਕਰਦੇ ਨੇ ਦੀਪਕ ਦੇ ਨਾਮ ਤੇ ਤੇ ਉੱਥੇ ਉਹਨਾਂ ਨੇ ਇੱਟਾ ਰੋੜੇ ਮਾਰੇ ਤਾਰਾ ਤੋੜਨ ਦੀ ਕੋਸ਼ਿਸ਼ ਕੀਤੀ ਤੇ ਇੱਥੋਂ ਤੱਕ ਕਿ ਇੱਥੇ ਜਿਹੜੀਆਂ ਸਾਡੀਆਂ ਬਿਜਲੀ ਦੀਆਂ ਸਪਲਾਈ ਹੁੰਦੀਆਂ ਬਿਜਲੀ ਦੀਆਂ ਤਾਰਾਂ ਉਹਨਾਂ ਦੀ ਤੋੜ ਬੰਨ੍ਹ ਕਰਕੇ ਬਿਜਲੀ ਦੇ ਤਾਰਾ ਪਟ ਪਟ ਕੇ ਚਲੇ ਗਏ ਪਰ ਉਹਨਾਂ ਦੁਕਾਨ ਤੇ ਉਹਨਾਂ ਦੇ ਸ਼ਟਰ ਖੁੱਲੇ ਨਹੀਂ ਤੇ ਇਸ ਕਰਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਪਰ ਆ ਨੁਕਸਾਨ ਜ਼ਰੂਰ ਹੈ ਦੇਖੋ ਆਪਣੇ ਸ਼ਹਿਰ ਵਿੱਚ ਹੀ ਰਹਿਣਾ ਔਖਾ ਹੋ ਗਿਆ ਹੈ ਅਸੀਂ ਦੇਖੋ ਪੰਜਾਬ ਦੀ ਗੱਲ ਕਰਦੇ ਆ ਤੇ ਬਟਿੰਡੇ ਸ਼ਹਿਰ ਦਾ ਹੀ ਬੁਰਾ ਹਾਲ ਹੈ ਕਿਉਂਕਿ ਦੇਖੋ ਪੁਰਾਣੀ ਤਸੀਲ ਹੈ ਇੱਥੇ ਰੋਜ਼ ਲੋਕ ਲੱਖ ਰੁਪਏ ਕਰੋੜਾ ਰੁਪਏ ਲੈ ਕੇ ਆਉਂਦੇ ਨੇ ਰਜਿਸਟਰੀਆਂ ਹੁੰਦੀਆਂ ਨੇ ਲਿਖਾ ਪੜੀ ਹੁੰਦੀ ਹੈ ਇੱਥੇ ਇੱਥੋਂ ਤੱਕ ਕਿ ਇੱਥੇ ਨਾਲ ਹੀ ਇੱਥੇ ਐਸਐਸਪੀ ਦਫ਼ਤਰ ਹੈ ਜ਼ਿਲ੍ਹਾ ਪ੍ਰਸ਼ਾਸਨ ਸਾਰੇ ਅਫਸਰ ਹੈ ਜੱਜ ਬੈਠਦੇ ਆ ਵਕੀਲ ਬੈਠਦੇ ਤਾਂ ਆਵਾਜ਼ ਹੀ ਚਲਦੀ ਹੈ ਇਹ ਨਹੀਂ ਕੋਈ ਸੋਨੀ ਰੋਡ ਹੈ 24 ਘੰਟੇ ਸਵੇਰ ਜੇ ਚੱਲਣ ਦੇ ਬਾਵਜੂਦ ਇਹ ਹਾਲਾਤ ਇਸ ਤੋਂ ਨੇ ਬਣੇ ਹੋਏ ਨੇ ਤਾਂ ਮੈਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦਾ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਗੁੰਡਾ ਅੰਸਰ ਹੈ ਚਾਹੇ ਹੁਣ ਦੇਖੋ ਅੱਜ ਮੇਰਾ ਨੁਕਸਾਨ ਹੋ ਗਿਆ ਮੇਰਾ ਜਿਹੜਾ ਆਮ ਬੰਦੇ ਦਾ ਨੁਕਸਾਨ ਤਾਂ ਆਪਾਂ ਥੋੜਾ ਜਿਹਾ ਹੋ ਜੀ ਪਰ ਉਹ ਬਹੁਤ ਵੱਡਾ ਹੋ ਜਾਂਦਾ ਹੈ ਕਿਉਂਕਿ ਮੈਂ 60% ਅੰਗ ਹੀ ਨਹੀਂ ਦੇਖੋ ਮੇਰਾ ਪੈਰ ਕੱਟਿਆ ਹੋਇਆ ਹੈ ਤੁਰਨ ਫਿਰਨ ਤੋਂ ਅਸਮਰਤ ਹਾਂ ਛੋਟਾ ਮੋਟਾ ਦਾ ਰੋਜ਼ਗਾਰ ਕਰਕੇ ਗੁਜ਼ਾਰਾ ਕਰਦਾ ਦਾ ਇਹ ਵੀ ਗੁੰਡੇਾਂਾਂ ਨੂੰ ਜਿਹੜਾ ਕੋਈ ਡਰ ਨਹੀਂ ਹੈਗਾ ਜਿੰਨੇ ਜਿੰਨੇ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ ਐਸਐਸਪੀ ਦਫ਼ਤਰ ਦੀ ਠੀਕ ਹੈ ਨਾਲ ਆਣਾ ਹੈਗਾ ਵੀ ਇਸ ਤਰ੍ਹਾਂ ਹੁੰਦੇ ਹੈ ਬਹੁਤ ਮਾੜੀ ਹਾਲਾਜੀ ਬਠਿੰਡੇ ਦਾ ਦੇਖੋ ਆਪਾਂ ਕਹਿੰਦੇ ਲਾਡ ਰੈਂਡ ਕੋਈ ਠੀਕ ਹੀ ਨਹੀਂ ਪੁਲਿਸ ਭਾਵੇਂ ਆਪਣੇ ਆਪ ਨੂੰ ਕੁਝ ਕਹੀ ਜਾਵੇ ਪਰ ਦੇਖੋ ਇੱਕ ਆਮ ਆਦਮੀ ਸੁਰੱਖਤ ਨਹੀਂ ਦੇਖੋ ਦਿਨੇ ਵੀ ਇੱਥੇ ਕੰਮ ਕਰਦੇ ਆ ਅਸੀਂ ਕੱਲ ਨੂੰ ਹੋ ਸਕਦਾ ਇੱਥੇ ਬੈਠੇ ਸਾਡਾ ਕੋਈ ਜਾਨੀ ਨੂੰ ਮਾਰੀ ਨਿਖਾਨ ਕਰ ਦੇ ਤਾਂ ਦੇਖੋ ਕਿੱਧਰ ਜਾਵਾਂਗੇ ਬੰਦੇ ਇੱਕ ਪਾਸੇ ਲੋਕ ਤਾਂ ਦੀਵਾਲੀ ਦੀਆਂ ਖੁਸ਼ੀਆਂ ਮਨਾ ਰਹੇ ਆ ਪਰ ਦੂਸਰੇ ਪਾਸੇ ਤੁਹਾਡਾ ਨੁਕਸਾਨ ਹੋ ਗਿਆ ਬਿਲਕੁਲ ਜੀ ਅ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮੈਂ ਅੱਜ ਸਵੇਰੇ ਖਾਣਾ ਖਾਣ ਲੱਗਿਆ ਸੀਗਾ ਤਾਂ ਮੈਨੂੰ ਸਾਡੇ ਵਕੀਲ ਸਾਹਿਬ ਜਿਹੜੇ ਇੱਥੇ ਨਾਲ ਹੀ ਕੰਮ ਕਰਦੇ ਨੇ ਕੋਲੀ ਸਾਹਿਬ ਉਹਨਾਂ ਦਾ ਫੋਨ ਆਇਆ ਵੀ ਤੁਹਾਡੀ ਦੁਕਾਨ ਦੀ ਭੰਨ ਤੋੜ ਹੋ ਗਈ ਨੁਕਸਾਨ ਹੋ ਗਿਆ ਤੁਸੀਂ ਆ ਕੇ ਦੇਖੋ ਤੇ ਦਿਵਾਲੀ ਥੋੜੀ ਜੀ ਮਾਝੂ ਸੰਤੋ ਕੇ ਮੈਨੂੰ ਲੱਗਦਾ ਇਹਨੇ ਬਹੁਤ ਸਾਰੇ ਵੱਡੇ ਵੱਡੇ ਫਲੈਂਗ ਮਾਰਕ ਵੀ ਘੜਦੀ ਹੈ ਬਿਲਕੁਲ ਇਹ ਬੇਕਾਰ ਦੀ ਗੱਲਾਂ ਲੱਗਦੀਆਂ ਮੈਨੂੰ ਤਾਂ ਕਿਉਂਕਿ ਜਦੋਂ ਬੰਦੇ ਤੇ ਆ ਦੇ ਬੀਤੀਏ ਤਾਂ ਉਹਦੀ ਪਤਾ ਲੱਗਦਾ ਹੈ ਮੈਂ ਕਹਿੰਦਾ ਹਜ਼ਾਰ ਪੁਲਿਸ ਵਾਲਾ ਦੇਖੋ ਬਜਾਰਾ ਤੇ ਸਰੀ ਆਮ ਫਲੈਂਗ ਮਾਰਚ ਕਰਦਾ ਹੈ ਕਿ ਸ਼ਹਿਰ ਦੀ ਸੁਰੱਖਿਆ ਤੇ ਸੁਰੱਖਿਆ ਕਿਸ ਤਰ੍ਹਾਂ ਦੀ ਹੈ ਇਹ ਹੀ ਦੇਖ ਲਓ ਮੈਂ ਤਾਂ ਮੰਗ ਕਰਦਾ ਕਿ ਇਸ ਤਰ੍ਹਾਂ ਦੇ ਗੁੰਡਾ ਅੰਸਰ ਦੇਖੋ ਨੁਕਸਾਨ ਭਾਵੇਂ ਥੋੜਾ ਚਾਹੀ ਬੜਾ ਵੱਡਾ ਵੀ ਹੋ ਸਕਦਾ ਹੈ ਮੇਰੇ ਵਰਗੇ ਵਾਸਤੇ ਤਾਂ ਇਹ ਹੀ ਬਹੁਤ ਵੱਡਾ ਨੁਕਸਾਨ ਮਨ ਖਰਾਬ ਹੋਇਆ ਜਦੋਂ ਅੱਜ ਦੀਵਾਲੀ ਤੇ ਆਇਆ ਇਸ ਤਰ੍ਹਾਂ ਦੀ ਖਬਰ ਸੁਣ ਕੇ ਮਨ ਤਾਂ ਅੱਜ ਖਰਾਬ ਐ ਇਸ ਤਰ੍ਹਾਂ ਕਿ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਕਿਤੇ ਮੈਂ ਵੀ ਦਿਵਾਲੀ ਤੇ ਅਸੀਂ ਪ੍ਰੋਗਰਾਮ ਕਈ ਲਿਖੇ ਸੀ ਉਹਨਾਂ ਨੂੰ ਥੋੜੇ ਜਿਹਾ ਬੰਦ ਵੀ ਕਰਨਾ ਪਿਆ ਹਾਂਜੀ ਜੀ ਕੀ ਨਾ ਅਮਾ ਜੀ ਹੋਇਆ ਗਿਆ ਮੇਰਾ ਨਾਮ ਬਲਕਿ ਸੰਗਰ ਜੀ ਅੱਜ ਸਾਨੂੰ ਸਵੇਰੇ ਸਾਡੇ ਮਨੀਸ਼ ਸਾਹਿਬ ਦਾ ਫੋਨ ਆਇਆ ਵੀ ਐ ਕਰਕੇ ਤੁਹਾਡੇ ਬੈਂਚ ਥੋੜੇ ਵੇ ਸਾਰਾ ਨੁਕਸਾਨ ਹੋਇਆ ਗਿਆ ਜੀ ਤਾਰਾਂ ਲੈ ਕੇ ਪੱਟ ਕੇ ਸਾਰਾ ਕੁਝ ਪੱਟ ਕੇ ਲੈ ਗਏ ਕੋਈ ਛੱਡਿਆ ਵੀ ਨਹੀਂ ਸਾਡਾ ਜੀ ਮੇਰਾ ਟਾਈਪ ਦਾ ਕੰਮ ਹੈ ਜੀ ਸੰਜਗਾ ਦੇ ਜਗਾ ਜੀ ਆਪਣਾ ਤਹਿਸੀਲ ਕੰਪਲੈਕਸ ਪੁਰਾਣਾ ਜੀ ਠੀਕ ਹੈ ਜੀ ਤੇ ਮੇਰਾ ਬਹੁਤ ਨੁਕਸਾਨ ਹੋ ਗਿਆ ਮੈਂ ਤਾਂ ਟਾਈਪ ਕਰਦਾ ਮੇਰੇ ਕੋਲ ਕੰਪਿਊਟਰ ਵੀ ਨਹੀਂ ਕੁਝ ਵੀ ਨਹੀਂ ਮੈਂ ਤਾਂ ਸਿੰਪਲ ਆਦਮੀ ਇੱਕ ਹਾਂ ਜੀ ਮੇਰਾ ਬਹੁਤ ਨੁਕਸਾਨ ਹੋ ਰਿਹਾ ਹੈ ਇਹ ਅੱਜ ਦੀਵਾਲੀ ਆ ਪਰ ਸਾਰੇ ਲੋਕ ਦੀਵਾਲੀ ਮਨਾ ਰਹੇ ਆ ਤੇ ਕਿਤੇ ਤੁਹਾਡਾ ਨੁਕਸਾਨ ਹੋ ਗਿਆ ਅਫੇ ਮੇਰਾ ਤਾਂ ਮਨ ਖਰਾਬ ਹੁੰਦਾ ਮਨ ਬਹੁਤ ਖਰਾਬ ਹੁੰਦਾ ਜੀ ਇੱਕ ਵਾਰ ਖੁਸ਼ੀਆਂ ਤੋਂ ਆ ਰਹੇ ਤੇ ਸਾਡਾ ਨੁਕਸਾਨ ਹੋ ਗਿਆ ਜੀ ਸਰ ਬਹੁਤ ਮਨ ਲੋਕਦਾ ਜੀ ਹਾਂ ਜੀ ਹੁਣ ਸਾਨੂੰ ਬੈਂਚ ਲਿਆਉਣਾ ਵੀ 500 ਰੁਪਏ ਲਾਉਣਾ ਵੀ ਔਖਾ ਹੱਕ ਤਾਂ ਕੰਮ ਕਰ ਹੀ ਹੈ ਨਹੀਂ ਸਾਡੇ ਕੋਲ ਕੋਲ ਹਾਂ ਜੀ ਕਿਵੇਂ ਦੇਖਦੇ ਹੋ ਜੇ ਤਾਂ ਦਫਤਰ ਵੀ ਨੇੜੇ ਹੀ ਸਾਰੇ ਕਿਥੇ ਕਪਤਨ ਨੇੜੇ ਹੀ ਚਾਹੇ ਚੌਕਸੀ ਹੋਣੀ ਚਾਹੀਦੀ ਆ ਪਰ ਸਾਨੂੰ ਇੱਥੇ ਪਿਛਲੇ ਬਾਰ ਵੀ ਮੇਰੇ ਨਾਲ ਹੀ ਹੋਇਆ ਸਾਡੇ ਨਾਲ ਹੀ ਸਾਡੇ ਦੋਨਾਂ ਤੇਰਾ ਤੇਰੇ ਗਵਾਂਡੀ ਨਾਲ ਵੀ ਮੇਰੇ ਨਾਲ ਵੀ ਐਸੇ ਕੀ ਫੇਰ ਇਸ ਤਰ੍ਹਾਂ ਹੀ ਹੋਊਗਾ ਜੀ ਕੀ ਕਾਰਨ ਸਮਝ ਕਿਉਂਕਿ ਤੁਹਾਡਾ ਵੀ ਕੋਈ ਗਵਾਂਡੀ ਕੋਈ ਇਸ ਤਰ੍ਹਾਂ ਲੱਗਦਾ ਹੋਵੇ ਨਾ ਜੀ ਸਾਡੇ ਤਾਂ ਕੋਈ ਸਨ ਕੋਈ ਗਲਵਾਤ ਨਹੀਂ ਸਾਡੇ ਹਾਜ਼ਰ ਨੇ ਕਹਿੰਦੇ ਸਾਨੂੰ ਮਿਲਦੇ ਆ ਜੀ ਹਾਂਜੀ ਪਰ ਉਸ ਤੇ ਪੁਲਿਸ ਵੀ ਵੱਡੇ ਵੱਡੇ ਫਲੈਂਗ ਮਾਰ ਕੇ ਘੱਟਦੀ ਆ ਜੀ ਕਿਹੜੇ ਮਾਰੇ ਆਂਗਾ ਭੱਜ ਜਾਣਗੇ ਹਾਂਜੀ ਤਾਂ ਲੱਗਦਾ ਨਹੀਂ ਵੀ ਇਸ ਤਰ੍ਹਾਂ ਪੁਲਿਸ ਸਰਹਾਣੀ ਆ ਵਾਰਦਾਤ ਹੋਈ ਹੈ ਹਾਂਜੀ ਅਸੀਂ ਚਾਹਨੇ ਪ੍ਰਸ਼ਾਸਨ ਵਿੱਚ ਵੀ ਗਿੜਾ ਮਾਰਿਆ ਜਾਵੇ ਪੁਲਿਸ ਦਾ ਚੌਕੀ ਦੇ ਵੀ ਟੀ ਜਾਵੇ ਪਤਾ ਲੱਗੇ ਵੀ ਹਾਂ ਵੀ ਸਾਡੀਆਂ ਦੁਕਾਨਾਂ ਸੇਫ ਰਹਿਣ ਭਾਈ ਸਰ ਕੀ ਨਾਮ ਹੈ ਤੇ ਕਿਹੜੇ ਥਾਣੇ ਮੈਂ ਨਾ ਐਸੀ ਸੁਖਮੰਦਰ ਸਿੰਘ ਡਿਊਟੀ ਅਫਸਰ ਥਾਣਾ ਸੇਵਲਾਈ ਤੇ ਸਾਨੂੰ ਉਹਨਾਂ ਨੂੰ ਕਾਲ ਆਈ ਸੀ ਹੁਣੇ ਵੀ ਐ ਕਰਕੇ ਪੁਰਾਣੀ ਤਸੀਲ ਦੇ ਵਿੱਚ ਦੋ ਦੁਕਾਨਾਂ ਦੇ ਛੱਤਰਾਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਯਾ ਮਾ ਮੌਕੇ ਤੇ ਆਇਆ ਮੌਕਾ ਦੇਖ ਲਿਆ ਤੇ ਚਲੋ ਜੇ ਬੱਚ ਨੁਕਸਾਨ ਤੋਂ ਬਚਤ ਹੋ ਗਈ ਆ ਬਾਕੀ ਮੈਨੂੰ ਕਹਤਾ ਵੀ ਥਾਣੇ ਆ ਕੇ ਕਮਲੇਟਰ ਖਾ ਦਿਓ ਫਿਰ ਅਸੀਂ ਬੰਦਿਆਂ ਬਾਰੇ ਛੇਤੀ ਪਤਾ ਕਰਾਂਗੇ